ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਖਾਲਸਾ ਫਤਿਹ।
ਬਾਬਾ ਜੀ, ਜਿੱਦਾਂ ਕਿਸੇ ਵੇਲੇ ਇਸ਼ਤਿਹਾਰਾਂ ਦੇ ਉੱਤੇ ਲਿਖਿਆ ਹੁੰਦਾ ਵਾ ਜਾਂ ਕਿਸੇ ਸਟੇਜਾਂ ਤੇ ਵੀ ਬੋਲਿਆ ਜਾਂਦਾ ਵਾ ਕਿ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਨੇ ਜਾਂ ਨਿਹੰਗ ਸਿੰਘ ਜਥੇਬੰਦੀਆਂ, ਆਪ ਜੀ ਦਾ ਇਸ ਬਾਰੇ ਕੀ ਵਿਚਾਰ ਹੈ ਜੀ, ਨਿਹੰਗ ਸਿੰਘ ਜਥੇਬੰਦੀਆਂ ਕਿ ਜਾਂ ਕਿੱਦਾਂ ਜੀ?
ਹੂੰ ਹੂੰ। ਨਹੀਂ, ਇਹ ਤੇ ਮਹਾਰਾਜ ਖਾਲਸਾ ਪੰਥ ਆਏ, ਇਹ ਜਥੇਬੰਦੀਆਂ ਨਹੀਂ ਹੈ।
ਸਤ ਵਚਨ।
ਜਥੇਬੰਦੀ ਉਹ ਹੁੰਦੀ ਹੈ ਜਿਹੜੀ ਜਥਾ ਜਥੇਬੰਦੀ ਦਾ ਜਥਾ ਬੰਦੀ ਵੀ ਕਿਸੇ ਜਥਾ ਜਿਹੜਾ ਕਿਸੇ ਬੰਦੇ ਨੇ ਬਣਾਇਆ ਵਾ, ਆਮ ਆਪਣਾ ਜਥੇਬੰਦੀ ਆ, ਕਿਸੇ ਬੰਦੇ ਤਿਆਰ ਕੀਤਾ ਵਾ। ਇਹਨੂੰ ਵੀ ਖਾਲਸੇ ਪੰਥ ਨੂੰ ਮਤਲਬ ਬੰਦੇ ਨਹੀਂ ਤਿਆਰ ਕੀਤਾ, ਇਹਨੂੰ ਗੁਰੂ ਸਿੰਘ ਤਿਆਰ ਕੀਤਾ ਵਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਹੇਮਕੁੰਟ ਸਾਹਿਬ ਵੀ ਪਚੱਤਰ ਨਾਲ ਆਉਂਦਾ, ਮਹਾਰਾਜ ਨੇ ਬੇਨਤੀ ਕੀਤੀ ਹੈ, ਠਾਂਡ ਪਿਆ ਮੈਂ ਜੋਰ ਕਰ ਬਚਨ ਕਾਂ ਸਿਰ ਨਿਆਏ, ਪੰਥ ਚੱਲੇ ਤਬ ਜਗਤ ਮੈਂ ਜਬ ਤੁਮ ਤਰ ਸੁਹਾਏ। ਤੇ ਮਹਾਰਾਜ ਤੁਹਾਡੀ ਸਹਾਇਤਾ ਹੋਵੇ ਤੇ ਪੰਥ ਚੱਲੇ। ਫਿਰ ਉਹ ਅਕਾਲ ਪੁਰਖ ਦਾ ਸ਼ਬਦ ਗਾਉਂਦਾ, ਮੈਂ ਆਪਣਾ ਸੋ ਤੋਹਿ ਨਵਾਜਾ, ਪੰਥ ਪਰਚ ਕਰਵੇ ਕੋ ਸਾਜਾ। ਇਹ ਪੰਥ ਮਹਾਰਾਜ ਨੇ ਆਪ ਗੁਰੂ ਗੋਬਿੰਦ ਸਿੰਘ ਸਾਜਿਆ। ਜਿਹੜਾ ਆਪਾਂ ਪੜ੍ਹਦੇ ਹਾਂ, ਆਗਿਆ ਪਈ ਅਕਾਲ ਕੀ ਤਵੇ ਚਲਾਇਓ ਪੰਥ। ਫਿਰ ਪੰਥ ਹੋਰ ਕਿਹੜਾ ਹੈ? ਪੰਥ ਇਹੋ ਹੀ ਪੰਥ ਆ। ਇਹ ਪੰਥ ਦਾ ਅਰਥ ਹੈ ਰਾਹ, ਜਿਹੜਾ ਗੁਰੂ ਗੋਬਿੰਦ ਸਿੰਘ ਨੇ ਰਾਹ ਚਲਾਇਆ, ਉਹ ਰਾਹ ਜਿਹੜਾ ਚੱਲਦਾ ਉਹ ਪੰਥ ਆ। ਇਹ ਗ- ਖਾਲਸਾ ਪੰਥ ਜਿਹੜਾ ਇਹ ਰਾਹ ਤੇ ਚੱਲਦਾ। ਜਦੋਂ ਗੁਰੂ ਸਾਹਿਬ ਹਜ਼ੂਰ ਸਾਹਿਬ ਜਾ ਕੇ ਮਾਰੇ ਪੰਥ ਨੂੰ ਨਗਾਰੇ ਨਿਸ਼ਾਨ ਦੇ ਦਿੱਤੇ, ਨਾਲ ਕਿਰਪਾਨ ਵੀ ਦੇ ਦਿੱਤੀ ਆ ਪੰਜਾਂ ਪਿਆਰਿਆਂ ਨੂੰ। ਉੱਥੋਂ ਪੰਥ ਨੂੰ ਤੋਰਿਆ ਨਗਾਰੇ ਨਿਸ਼ਾਨ ਦੇ ਕੇ, ਵੀ ਜਾਓ ਜਾ ਕੇ ਵਿਚਰੋ। ਪੰਥ ਉਸੇ ਤਰ੍ਹਾਂ ਹੀ ਵਿਚਰਦਾ, ਉਹ ਨਗਾਰੇ ਨਿਸ਼ਾਨ ਇਹਨਾਂ ਦੇ ਕੋਲ ਆ। ਇਹਨਾਂ ਦੇ ਕੋਲ ਹੀ ਗੁਰੂ ਕਾ ਬਾਣਾ ਵਾ, ਇਹਨਾਂ ਕੋਲ ਗੁਰੂ ਦੇ ਘੋੜੇ ਆ, ਗੁਰੂ ਦਾ ਲੰਗਰ ਵੇਖਦਾ। ਮਤਲਬ ਸਾਰੀ ਮਰਯਾਦਾ ਜਿਹੜੀ ਹੈ ਕਮਰ ਕੱਸੇ ਤੱਕ ਗੁਰੂ ਸਾਹਿਬਾਂ ਨੇ ਕਿਹਾ, ਜਬ ਹਮਰੇ ਦਰਸ਼ਨ ਪਾਓ ਮਨ ਚਿਤ ਸਸ ਮਨ ਚਿਤ ਸਸ ਜਾਓ। ਕਮਰ ਕੱਸਾ ਕਰ ਦਿਓ ਦਿਖਾਈ, ਹਮਰੀ ਖੁਸ਼ੀ ਹੋ ਦਿਖਾਈ। ਸ਼ਸਤਰ ਹੀ ਨਾ ਗਮ ਹੋਈ, ਰਹਿਤ ਬੰਦੇ ਖਾਲਸਾ ਸੋਈ। ਵੀ ਕਮਰ ਕੱਸੇ ਨਿਹੰਗਾਂ ਸਿੰਘਾਂ ਦੇ ਵਿੱਚ ਕਮਰ ਕੱਸੇ ਤੋਂ ਬਗੈਰ ਅਰਦਾਸ ਕਰੇ ਉਹਨੂੰ ਵਿਵੇਕ ਲਾਉਂਦੇ ਆ ਵੀ ਕਮਰ ਕੱਸਾ ਰਾਗ ਤੋਂ ਬਗੈਰ ਅਰਦਾਸ ਕੀਤੀ ਹੈ। ਇਸ ਕਰਕੇ ਸਾਰੀ ਮਰਯਾਦਾ ਜਿਹੜੀ ਗੁਰੂ ਸਾਹਿਬ ਨੇ ਚਲਾਈ ਹੋਈ ਹੈ, ਇਹ ਖਾਲਸੇ ਪੰਥ ਦੇ ਕੋਲ ਆ। ਤੇ ਇਹ ਖਾਲਸਾ ਪੰਥ ਬਾਰੇ ਨੂੰ ਕਹਿਣਾ ਚਾਹੀਦਾ ਹੈ ਵੀ ਨਿਹੰਗ ਸਿੰਘ ਪੰਥ ਦੇ ਮੁਖੀ ਮਹਾਂਪੁਰਖ ਵੀ ਆਉਣਗੇ ਜਾਂ ਆਏ ਨੇ। ਐਦਾਂ ਕਰਕੇ ਲਿਖਣਾ ਹੋਵੇ ਨਾ, ਇਸ ਵਿਸਤਾਰ ਨਾਲ ਜਰਾ ਲਿਖ ਲਵੇ ਵੀ ਨਿਹੰਗ ਸਿੰਘ ਪੰਥ ਦੇ ਮੁਖੀ ਮਹਾਂਪੁਰਸ਼ ਵੀ ਆਏ ਆ, ਉਹਨਾਂ ਆਇਆਂ ਭਰੀਆਂ ਨੇ। ਸੁੱਚਾ ਪੰਥ, ਇਹ ਪੰਥ ਦੇ ਨਹੀਂ ਕਿ ਇਹ ਨਹੀਂ ਕਹਿਣਾ ਵੀ ਇਹ ਪ- ਪੰਥਾਂ ਦੇ ਮੁਖੀ ਆਏ ਆ, ਆਪਾਂ ਕਿਉਂ ਇਸ ਪੰਥ ਇੱਕ ਹੀ ਕਿਹਾ ਮਾਰੇ ਮਾਰ ਕੇ ਪੰਥ ਦੋ ਨਹੀਂ, ਪੰਥ ਇੱਕੋ ਹੀ ਆ। ਪੰਥ ਦਾ ਸਾ ਰਾਹ, ਜਿਹੜਾ ਜਿਹੜਾ ਰਾਹ ਇੱਕ ਹੈ ਤੇ ਪੰਥ ਇੱਕੋ ਹੀ ਆ। ਦੂਜਾ ਪੰਥ ਉਹਦਾ ਹੋਊਗਾ।